ਕਿਸਾਨਾਂ ਲਈ ਬੇਸ਼ੱਕ ਮੌਸਮ ਦੀ ਮਾਰ ਸੀ, ਪਰ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਜਿਨ੍ਹਾਂ ਨੇ ਕਿਹਾ ਵੀ ਉਹਨਾਂ ਨੂੰ ਉਹਨਾਂ ਦਾ ਨੁਕਸਾਨ ਨਹੀਂ ਹੋਣ ਦੇਵਾਂਗੇ, ਜਿਹੜਾ ਨੁਕਸਾਨ ਹੋਇਆ ਅਸੀਂ ਖੁਦ ਭਰਪਾਈ ਕਰਾਂਗੇ। ਅੱਜ ਮੇਰੀ ਜਗਰਾਉਂ ਦੀ ਪਹਿਲੀ ਮੰਡੀ, ਅੱਜ ਮੰਡੀ ਦੇ ਵਿੱਚ ਪਹਿਲੀ ਬੋਲੀ ਲੱਗੀ ਹੈ। ਜਿਹੜੀ ਲੋਕ ਕਿਸਾਨ ਵਧੀਆ ਫਸਲ ਆ ਰਹੀ ਆ, ਪਰ ਜੇ ਕਿਸੇ ਦਾ ਕੋਈ ਨੁਕਸਾਨ ਵੀ ਹੋਇਆ ਉਹਦੇ ਲਈ ਪਾਈ ਪਾਈ ਦਾਣੇ ਦਾਣੇ ਲਈ ਮਾਨ ਸਰਕਾਰ ਜ਼ਿੰਮੇਵਾਰ ਹੈ। ਤੇ ਹੁਣ ਤੁਹਾਨੂੰ ਡੀਐਫਐਸਸੀ ਮੈਡਮ ਦੱਸਣਗੇ।
ਪ੍ਰਬੰਧ ਸਾਡੇ ਸਾਰੇ ਮੁਕੰਮਲ ਹੈ, ਖਰੀਦ ਲਈ ਤਿਆਰ ਹੈ ਅਸੀਂ। ਜੋ ਵੀ ਦਿੱਕਤਾਂ ਹੈਗੀਆਂ ਇਹਨਾਂ ਦੀਆਂ ਉਹ ਦੂਰ ਕਰਾਂਗੇ ਤੇ ਕਿਸਾਨਾਂ ਨੂੰ ਕਿਸੇ ਤਰੀਕੇ ਦੀ ਕੋਈ ਦਿੱਕਤ ਉਰੇ ਨਹੀਂ ਆਉਣ ਦਿਆਂਗੇ। ਅਸੀਂ ਅਸੀਂ ਐਫ ਸੀ ਆਈ ਨਾਲ ਟਾਈ ਅਪ ਕੀਤਾ ਹੋਇਆ, ਅਸੀਂ ਇੱਥੋਂ ਸਪੈਸ਼ਲ ਡਾਇਰੈਕਟ ਲਗਾਵਾਂਗੇ। ਅਗਰ ਜੋ ਸਪੇਸ ਮਿਲੇਗੀ ਉੱਥੇ ਸਟੋਰੇਜ ਕੀਤੀ ਜਾਏਗੀ, ਬਾਕੀ ਸਾਰਾ ਡਾਇਰੈਕਟ ਸਪੈਸ਼ਲਸ ਦੇ ਥਰੂ ਜਾਏਗਾ।
ਜੇ ਡੈਮੇਜ ਹੋਊ ਉਹਦਾ ਕੀ ਹੋਊਗਾ? ਜੇ ਮੰਨ ਲਓ ਕਣਕ ਮਾੜੀ ਹੁੰਦੀ ਉਹਦਾ ਕੀ ਖਰੀਦ ਹੋਊਗੀ?
ਸਰਕਾਰ ਨੇ ਜੋ ਹਦਾਇਤਾਂ ਜਾਰੀ ਕੀਤੀਆਂ ਉਹਨਾਂ ਹਦਾਇਤਾਂ ਦੇ ਤਹਿਤ ਅਸੀਂ ਖਰੀਦ ਪਾਵਾਂਗੇ।
ਇੱਕ ਜੋ ਏਜੰਸੀਆਂ ਵਾਲੇ ਜੇ ਹੁਣ ਕੱਟ ਲਗਾ ਦੇਣਗੇ ਜੀ, ਤਾਂ ਫਿਰ ਉਹ ਜੇ ਕੱਟ ਹੁਣ ਮੰਨ ਲਓ ਜੀ ਅਠਾਰਾਂ ਪਰਸੈਂਟ ਲਗਾਉਂਦੇ ਆ, ਬਾਅਦ ਦੇ ਵਿੱਚੋਂ ਵੱਧ ਹੋ ਜਾਂਦਾ ਨਹੀਂ, ਜੇ ਬਾਅਦ ਵਿੱਚੋਂ ਐਫ ਸੀ
ਮਾਨ ਸਾਹਿਬ ਨੇ ਕਿਹਾ
ਨਹੀਂ, ਖਰੀਦ ਏਜੰਸੀਆਂ ਨੂੰ ਕੀ ਹਦਾਇਤਾਂ ਦਿੱਤੀਆਂ ਜੀ?
ਕਹਿੰਦੀ ਅਸੀਂ ਸੈਂਟਰ ਕਹਿੰਦੇ ਤੀਹ ਤੇ ਲਾਉਣਾ ਵਾ, ਫਿਰ ਉਹ ਜਿਹੜੇ ਵਿੱਚੋਂ ਗੈਪ ਰਹਿ ਜਾਏਗਾ।
ਇਹ ਅਜ਼ੰਪਸ਼ਨ ਇਹ ਅਜ਼ੰਪਸ਼ਨਸ ਹੈ, ਅਜ਼ੰਪਸ਼ਨਸ ਤੇ ਪਲੀਜ਼ ਮੇਰੇ ਨਾਲ ਗੱਲ ਨਾ ਕਰੋ। ਅਸੀਂ ਮੈਂ ਹੀ ਕਹਿ ਸਕਦੀ ਹਾਂ ਸਾਡੇ ਪ੍ਰਬੰਧ ਮੁਕੰਮਲ ਹੈ, ਅਸੀਂ ਕੌਨਫੀਡੈਂਟ ਹਾਂ, ਅਸੀਂ ਖਰੀਦ ਪਾਵਾਂਗੇ, ਅਸੀਂ ਸਟੋਰ ਵੀ ਕਰਾਂਗੇ।
ਭਰੋਸਾ ਤਾਂ ਜੀ ਪੂਰਾ ਮਿਲਿਆ। ਦਿੱਕਤਾਂ ਤਾਂ ਜਿਹੜੀਆਂ ਸੀਗੀਆਂ ਥੋੜ੍ਹੀਆਂ ਬਹੁਤ ਸਾਡੀਆਂ, ਜਿਵੇਂ ਕਿ ਜਗਰਾਉਂ ਮੰਡੀ ਦੇ ਵਿੱਚ ਜਿਵੇਂ ਹੁਣ ਚੌਵੀ ਖਰੀਦ ਸੈਂਟਰ ਹੈ, ਸਾਡੇ ਕੋਲ ਅਠਾਈ ਲੱਖ ਬੋਰੀ ਦੇ ਕਰੀਬ ਜਗਰਾਉਂ ਮੰਡੀ 'ਚ ਆਉਂਦਾ, ਜਿਹਦੇ 'ਚੋਂ ਅਸੀਂ ਸਮਝਦੇ ਹਾਂ ਵੀ ਨੌ ਲੱਖ ਬੋਰੀ ਸਣੇ ਐਫ ਸੀ ਆਈ ਕੋਲੇ ਕਵਰਡ ਗਡਾਊਨ ਹੈ। ਸਣੇ ਐਫ ਸੀ ਆਈ ਜਿਹੜੀਆਂ ਚਾਰੇ ਖਰੀਦ ਏਜੰਸੀਆਂ ਨਾਲ ਸਣੇ ਐਫ ਸੀ ਆਈ ਕੋਲੇ ਨੌ ਲੱਖ ਬੋਰੀ ਦੇ ਕਵਰਡ ਗਡਾਊਨ ਹੈ, ਵੀ ਅਠਾਰਾਂ ਲੱਖ ਉੱਨੀ ਲੱਖ ਬੋਰੀ ਦਾ ਕਵਰਡ ਗਡਾਊਨ ਜਗਰਾਉਂ ਕੋਲੇ ਹੈ ਨਹੀਂ ਗਾ। ਅਸੀਂ ਇਹ ਕਹਿੰਦੇ ਹਾਂ ਕਿ ਸਾਡੀ ਐਮ ਐਲ ਏ ਸਾਹਿਬ ਵੀ ਸੀਗੇ ਅੱਜ, ਡੀ ਐਫ ਸੀ ਮੈਡਮ ਵੀ ਸੀ ਲੁਧਿਆਣਾ। ਅਸੀਂ ਸਾਡੀ ਇੱਕ ਬੇਨਤੀ ਹੈ ਵੀ ਵੱਧ ਤੋਂ ਵੱਧ ਜਲਦ ਤੋਂ ਜਲਦ ਇਹਦੇ 'ਤੇ ਧਿਆਨ ਦੇ ਕੇ ਸਾਡੀ ਜਿਹੜੀ ਡਾਇਰੈਕਟ ਡਿਲੀਵਰੀ ਆ ਉਹ ਮੰਡੀਆਂ 'ਚੋਂ ਸਹੀ ਕਰਾਈ ਜਾਵੇ, ਵੀ ਜਿਹਦੇ ਨਾਲ ਅਸੀਂ ਆੜ੍ਹਤੀਏ ਜਾਂ ਸਾਡਾ ਲੇਬਰ ਜਿਹੜਾ ਭਾਈਚਾਰਾ ਉਹ ਉਹਦੇ 'ਚ ਕੋਈ ਪਰੇਸ਼ਾਨੀ ਨਾ ਆਵੇ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi T V.